ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਪਿੰਡਾਂ ਵਿੱਚ ਸੱਤ ਮਈ ਤੋਂ ਨਸ਼ਾ ਮੁਕਤੀ ਯਾਤਰਾ ਸਭਾਵਾਂ ਸ਼ੁਰੂ ਹੋਣਗੀਆਂ। ਹਰ ਰੋਜ਼ ਹਰ ਬਲਾਕ ਦੇ ਤਿੰਨ ਪਿੰਡਾਂ ਵਿੱਚ ਇਹ ਯਾਤਰਾ ਕੀਤੀਆਂ ਜਾਣਗੀਆਂ। ਸਾਡੇ ਹੋਈ ਹੈ ਜੀ, ਤਾੜੀਆਂ ਨਾਲ ਸਵਾਗਤ ਜੀ। ਬਹੁਤ ਬਹੁਤ ਸ਼ੁਕਰੀਆ। ਜਸਵਿੰਦਰ ਸਿੰਘ ਚਾਹਲ ਜੀ, ਹਲਕਾ ਇੰਚਾਰਜ ਸ਼੍ਰੀ ਹਰਿੰਦਰ ਸਿੰਘ ਧਾਲੀਵਾਲ ਜੀ, ਚੇਅਰਮੈਨ ਨਗਰ ਸੁਧਾਰ। ਨਾਲ ਹੀ ਅਸੀਂ ਨਿੱਘੀ ਜੀ ਆਇਆਂ ਨੂੰ ਆਖਦੇ ਹਾਂ ਇੱਥੇ ਮੌਜੂਦ ਸਾਰੇ ਅਫਸਰ ਦਾ ਅਹਿਮ ਹਿੱਸਾ ਪਾਉਣ ਵਾਲੇ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਅਤੇ ਬਰਨਾਲਾ ਵਾਸੀ।
ਮੇਰੇ ਲਈ ਮਾਣ ਤੇ ਖੁਸ਼ੀ ਦੀ ਗੱਲ ਹੈ ਕਿ ਬਤੌਰ ਪੁਲਿਸ ਪੁਲਿਸ ਮੁਖੀ ਮੈਨੂੰ ਯੁੱਧ।
ਹੈ। ਇਹਦੇ ਵਿੱਚ ਨਾ ਸਿਰਫ ਆਪਣਾ ਹੈਲਥ ਫੈਸਿਲਿਟੀਜ਼, ਜਿਵੇਂ ਸਾਡੀ ਨਸ਼ਾ ਮੁਕਤ ਕੇਂਦਰ ਹੋਵੇ ਜਾਂ।
ਸਾਥੀ ਮੇਰੇ ਵੱਡੇ ਭਰਾ ਐਮਐਲਏ ਮਹਿਲ ਕਲਾਂ ਕੁਲਵੰਤ ਪੰਡੋਰੀ ਜੀ, ਲਾਭ ਸਿੰਘ ਉਗੋਕੇ ਜੀ ਐਮਐਲਏ ਭਦੌੜ, ਇਸ ਮੁਹਿੰਮ ਦਾ ਇੰਚਾਰਜ ਆਪਣੇ ਜ਼ੋਨ ਦਾ ਲਗਾਇਆ ਗਿਆ। ਡੀਸੀ ਸਾਹਿਬ, ਐਸਐਸਪੀ ਸਾਹਿਬ, ਸਾਡੇ ਸਤਿਕਾਰਯੋਗ ਚੇਅਰਮੈਨ
ਚਿੰਤਾ ਦਾ ਵਿਸ਼ਾ ਹੈ। ਜਿਵੇਂ ਪਹਿਲੇ ਕਿਹਾ ਗਿਆ, ਬਿਲਕੁਲ ਸਹੀ ਕਿਹਾ ਗਿਆ ਕਿ ਅੱਜ ਪਰਿਵਾਰ ਤੋਂ ਲੜਕੇ ਨੂੰ ਨਸ਼ਾ ਲੱਗਦਾ ਹੈ। ਜਿਸ ਸਮੇਂ ਮਾਂ-ਬਾਪ ਨੂੰ ਬੱਚੇ ਦਾ ਸਹਾਰਾ ਮਿਲ।
ਤੇ ਜ਼ੋਨਲ ਪਾਰਟੀ ਲੀਡਰ ਜਸਵਿੰਦਰ ਸਿੰਘ ਚਾਹਲ ਜੀ, ਹਲਕਾ ਇੰਚਾਰਜ ਹਰਵਿੰਦਰ ਧਾਲੀਵਾਲ ਜੀ, ਸਾਡੇ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ। ਆਪਾਂ ਨੂੰ ਇਹ ਸੋਚਣਾ ਪਏਗਾ, ਜਿਹੜੇ ਬਜ਼ੁਰਗ ਇੱਥੇ ਬੈਠੇ ਆ, ਪੰਜਾਬ ਦੇ ਵਿੱਚ ਨਸ਼ਿਆਂ ਦੀ ਪ੍ਰੋਬਲਮ ਨਹੀਂ ਸੀ। ਇਹਨਾਂ ਨੇ ਆਪਣੇ ਹਿੱਸੇ ਦਾ ਪਾਣੀ ਵਰਤ ਲਿਆ, ਅਸੀਂ ਆਪਣਾ ਸੰਭਾਲ ਕੇ ਰੱਖਿਆ ਵੀ ਅਸੀਂ ਝੋਨੇ ਦੀ ਪੀਲੀ ਵੀ ਲਾਣੀ ਹੈ, ਝੋਨਾ ਵੀ ਲਾਣਾ।
ਜਿਹੜੇ ਮੋਹਤਬਰ ਇੱਥੇ ਪਹੁੰਚੇ ਆ, ਮੀਡੀਆ ਤੋਂ ਸਾਡੇ ਸਾਥੀ ਪਹੁੰਚੇ ਹੋਏ ਆ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਮੈਂ ਆਪਣੀ ਇਹ ਜ਼ਿੰਮੇਵਾਰੀ ਨਹੀਂ ਸਮਝਦਾ ਕਿ ਮੈਨੂੰ punjabi ਹੋਣ ਦੇ ਨਾਤੇ ਇਸ ਮੁਹਿੰਮ ਦੇ ਵਿੱਚ ਹਿੱਸਾ ਪਾਉਣਾ ਚਾਹੀਦਾ ਹੈ। ਜਿੰਨਾ ਟਾਈਮ ਹਰ ਇੱਕ ਨਾਗਰਿਕ।
ਹੁਣ ਮੈਂ ਬੇਨਤੀ ਕਰਾਂਗੀ।
ਇਸ ਪਾਣੀ ਨੂੰ ਛੱਡੋ, ਇਸ ਪੋਸਟ ਮਿਲੋ ਔਰ ਨੌਜਵਾਨਾਂ ਵਾਸਤੇ ਸਪੈਸ਼ਲੀ ਮੈਸੇਜ ਹੈ ਜੋ ਇਸ ਰਾਜ ਵਿੱਚ ਆ ਕੇ ਆਪਣੀ ਜ਼ਿੰਦਗੀ ਨਾ ਖਰਾਬ ਕਰਨ।
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ, ਮੈਂ ਪਿੰਡ ਦਾ ਸਰਪੰਚ ਹੈ ਤੇ ਮੈਂ
ਮਾਨ ਸਾਹਿਬ ਨੂੰ ਸਲੂਟ ਭੇਜਦਾ ਹੈ ਕਿ ਤੁਸੀਂ ਜਿਹੜਾ।
ਮੁਕੱਦਮੇ ਵੀ ਦਰਜ ਕਰਦੇ, ਮਹੀਨੇ ਬਾਅਦ, ਵੀਹ ਦਿਨ ਬਾਅਦ ਫੇਰ ਆ ਜਾਂਦਾ ਛੂਟ ਕੇ ਲਈ, ਆ ਕੇ ਫੇਰ ਇਹੀ ਕੰਮ ਸ਼ੁਰੂ ਕਰਦੇ ਆ। ਛੋਟੇ ਛੋਟੇ ਬੱਚੇ ਆ, ਉਹ ਵੀ ਇਹਨਾਂ ਦੇ ਨਾਲ ਲਾਏ ਹੋਏ।
ਸਲੀਮ ਖਾਨ ਨਾਮ ਦਾ ਵਿਅਕਤੀ ਸੀਗਾ, ਅੰਬਾਲੇ ਦਾ ਰਹਿਣ ਵਾਲਾ ਸੀ, ਥਾਣਾ ਡੇਰਾ ਬਸੀ ਦਾ। ਅਸੀਂ ਮੁਹੱਈਆ ਕਰਾਈ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਦੱਸਣਾ ਚਾਹੁੰਦਾ, ਜਿਹੜਾ ਪੰਜਾਬ ਸਰਕਾਰ ਦਾ ਯੁੱਧ ਨਸ਼ਾ
ਪਰੇਸ਼ਾਨ ਸੀਗੇ ਲੋਕ ਸਾਰੇ ਪਿੰਡ ਵਾਲੇ, ਤੋਂ ਅੱਜ ਇਹ ਉਸ ਦੇ ਤਹਿਤ ਕਾਰਵਾਈ ਹੋਈ।
ਮੈਂ ਇਸ ਇਲਾਕੇ ਵਿੱਚ ਰਹਿਣ ਵਾਲਾ ਵਾਂ ਤੇ ਬਹੁਤ ਵਧੀਆ ਕੰਮ ਕਰ ਰਹੀ ਨੇ ਭਗਵੰਤ ਮਾਨ ਜੀ, ਬਹੁਤ ਵਧੀਆ ਨਸ਼ਿਆਂ ਦੇ ਖਿਲਾਫ।
ਡਰੱਗ ਹੈਲਪਲਾਈਨ ਸੇਫ punjab ਹੈ, ਉਹ ਅਸੀਂ ਇਸੇ ਤਰ੍ਹਾਂ ਇਸ ਡਰਾਈਵ ਨੂੰ ਅੱਗੇ ਕਰਨੀ ਨੇ ਪੁਲਿਸ ਦੇ ਐਡਮਿਨਿਸਟ੍ਰੇਸ਼ਨ ਨੂੰ ਮੈਂ ਉਹਨਾਂ ਦਾ ਧੰਨਵਾਦ ਕਰਦਾ ਔਰ ਉਹਨਾਂ ਨੂੰ ਫਿਰ ਰਿਕੁਐਸਟ ਕਰਦਾ ਕਿ ਕਦੇ ਵੀ ਝਿਜਕਣ ਨਾ, ਬੇਖੌਫ ਹੋ ਕੇ ਸਾਡੇ ਨਾਲ।
ਜਿਹੜੇ ਮੋਹਤਬਰ ਇੱਥੇ ਪਹੁੰਚੇ ਆ, ਮੀਡੀਆ ਤੋਂ ਸਾਡੇ ਸਾਥੀ ਪਹੁੰਚੇ ਹੋਏ ਆ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਮੈਂ।
ਭਰਾਵੋ, ਜਦੋਂ ਤੁਸੀਂ ਕਿਸੇ ਬੰਦੇ ਨੂੰ ਖਾਂਦੇ ਪੀਂਦੇ ਘਰ ਨੂੰ ਬਰਬਾਦ ਕਰਨਾ ਹੋਵੇ, ਨਿਕਲੇ ਜਿੱਦੇ ਆਪਾਂ ਨਹੀਂ ਕਰਨਾ ਜੀ, ਖਾਦੋ ਪਿੰਡਾਂ ਚੋਂ ਉਹ ਪਿੱਛੇ ਵਾਲੇ ਜਿਹੜੇ ਆ, ਤੁਸੀਂ ਵੀ ਹੱਥ ਖੜਾ ਕਰਕੇ ਇਨਕਲਾਬ, ਇਨਕਲਾਬ। ਇਹ ਇਨਕਲਾਬੀਆਂ ਦੀ ਧਰਤੀ ਹੈ। ਇਹਨਾਂ ਨੇ ਆਪਣੇ ਹਿੱਸੇ ਦਾ ਪਾਣੀ ਵਰਤ ਲਿਆ, ਅਸੀਂ ਆਪਣਾ ਸੰਭਾਲ ਕੇ ਰੱਖਿਆ ਵੀ ਅਸੀਂ ਝੋਨੇ ਦੀ ਪੀਲੀ ਵੀ ਲਾਣੀ ਹੈ, ਝੋਨਾ ਵੀ ਲਾਣਾ ਹੈ। ਜੋ ਵੀ ਨਸ਼ਾ ਕਰਦੇ ਹਨ, ਮੈਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗਾ। ਜਿਹਨਾਂ ਨੂੰ ਲੋੜ ਹੋਵੇਗੀ, ਮੈਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗਾ, ਜ਼ਮਾਨਤ ਨਹੀਂ ਦੇਵਾਂਗਾ। ਪਿੰਡ ਵਾਰਡ ਦੇ ਹੋਰ ਕਿਸੇ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗਾ। ਸਾਰੇ ਪਿੰਡ ਦੇ ਵਾਰਡ ਦੇ ਲੋਕਾਂ ਨਾਲ ਮਿਲ ਕੇ ਪਿੰਡ ਵਾਰਡ ਨੂੰ ਨਸ਼ਾ ਤੋਂ ਨਿਹਾਲ। ਬਹੁਤ ਬਹੁਤ ਧੰਨਵਾਦ। ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈਗਾ, ਇਹ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਇੱਕ ਬਹੁਤ ਹੀ ਵੈਲ ਪਲਾਨ, ਜੋ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਆ, ਉਹਨਾਂ ਦੀ ਜਿਹੜੀ ਸੋਚ ਆ ਉਹਦੇ ਮੁਤਾਬਕ ਜੋ ਵਾਅਦਾ ਕੀਤਾ ਸੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਇਹਨੂੰ ਇੱਕ ਤੁਸੀਂ ਕਹਿ ਲਓ ਬਹੁਤ ਵਧੀਆ ਸਿਸਟਮੈਟਿਕ ਤਰੀਕੇ ਦੇ ਨਾਲ ਜਿਹੜੀ ਹੈ ਇਹ ਜਿਹੜਾ ਯੋਧਾ ਲੜਿਆ ਜਾ ਰਿਹਾ, ਇਹ ਡਿਫਰੈਂਟ ਫਰੰਟਸ ਦੇ ਉੱਤੇ ਆ। ਇੱਕ ਤਾਂ ਪੁਲਿਸ ਦਾ ਹੈਗਾ ਜੀ, ਜਿਹੜਾ ਕਿ ਨਸ਼ਾ ਦੀ ਸਪਲਾਈ ਨੂੰ ਚੈੱਕ ਕਰਨਾ, ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ। ਚਾਹੇ ਜਿਹੜੀ ਕ੍ਰਾਸ ਬਾਰਡਰ ਜਿਹੜੀ ਡਰੋਨਸ ਆਉਂਦੀਆਂ ਸੀਗੀਆਂ, ਡਰੋਨਸ ਦੀ ਗਿਣਤੀ ਸੱਤਰ ਪਰਸੈਂਟ ਘੱਟ ਗਈ ਹੈ। ਜੇ ਕੋਈ ਗੇਰ ਵੀ ਜਾਂਦਾ, ਕੋਈ ਚੱਕਣ ਨਹੀਂ ਜਾਂਦਾ। ਪੁਲਿਸ ਆਪਣਾ ਕੰਮ ਕਰ ਰਹੀ ਆ ਵੀ ਜਿਹੜਾ ਨਸ਼ਾ ਤਸਕਰਾਂ ਦੇ ਖਿਲਾਫ ਬਹੁਤ ਸਖਤ ਕਾਰਵਾਈ ਕਰ ਰਹੀ ਹੈ। ਦੂਜਾ ਇਹਦਾ ਹੈਗਾ ਕਿ ਜਿਹੜਾ ਲੋਕਾਂ ਦੇ ਵਿੱਚ ਚੇਤਨਾ ਪੈਦਾ ਕਰਨਾ ਔਰ ਜਿਹੜੇ ਬੱਚੇ ਕਿਸੇ ਨਾ ਕਿਸੇ ਵਜ੍ਹਾ ਦੇ ਨਾਲ ਨਸ਼ੇ ਵਿੱਚ ਫਸੇ ਹੋਏ ਆ, ਉਹਦੇ ਵਾਸਤੇ ਬਹੁਤ ਵਧੀਆ ਸਹੂਲਤਾਂ, ਜਿਵੇਂ ਤੁਹਾਡੇ ਬੰਦ ਪਿਆ ਸੀ ਜਿਹੜਾ ਆਪਣਾ ਮੁੜ ਸੇਵਾ ਕੇਂਦਰ ਸੀਗਾ, ਉਹਨੂੰ ਦੁਬਾਰਾ ਠੀਕ ਕਰਕੇ ਸਾਰਾ ਏਅਰ ਕੰਡੀਸ਼ਨ ਕਰਕੇ ਉਹਦੀ ਜਿਹੜੀ ਬੈੱਡ ਕਪੈਸਿਟੀ ਆ ਪੰਜਾਹ ਤੋਂ ਵਧਾ ਕੇ ਸੌ ਕਰਤੀ ਆ। ਉਹਦੇ ਵਿੱਚ ਸਾਰੀ ਜਿਹੜੀ ਸੁਵਿਧਾ ਹੈਗੀ ਆ, ਯੋਗਾ ਸ਼ੁਰੂ ਹੋ ਗਿਆ, ਮੈਡੀਟੇਸ਼ਨ ਸ਼ੁਰੂ ਹੋ ਗਈ ਆ, ਕਾਉਂਸਲਿੰਗ ਸ਼ੁਰੂ ਹੋ ਗਈ ਆ। ਉੱਥੇ ਪੂਰਾ ਇਲਾਜ ਕਰਕੇ ਉਸ ਤੋਂ ਬਾਅਦ ਜਿਹੜਾ ਸਕਿੱਲ ਡਿਵੈਲਪਮੈਂਟ ਸ਼ੁਰੂ ਕੀਤਾ ਜਾ ਰਿਹਾ ਉੱਥੇ, ਜਿਹਦੇ ਵਿੱਚ ਬਹੁਤ ਸਾਰੇ ਕੰਮ ਸਿਖਾਏ ਜਾਣਗੇ।
ਜਿਹਦੇ ਵਿੱਚ ਇਲੈਕਟ੍ਰੀਸ਼ਨ ਦਾ ਕੋਰਸ ਹੈ, ਜਿਹਦੇ ਵਿੱਚ ਕੁਕਿੰਗ ਦਾ ਕੋਰਸ ਹੈ, ਉੱਨਤ ਖੇਤੀ ਦਾ ਕੋਰਸ ਹੈ, ਮੋਬਾਈਲ ਰਿਪੇਅਰ ਦਾ ਕੋਰਸ ਹੈ, ਕੰਪਿਊਟਰ ਦਾ ਕੋਰਸ ਹੈ। ਇਹ ਸਾਰੇ ਕੋਰਸ ਕਰਾ ਕੇ ਉਹਨਾਂ ਨੂੰ ਜਿਹੜਾ ਹੈਗਾ ਤਾਂ ਕਿ ਇੰਡਸਟਰੀ ਵਿੱਚ ਕੰਮ ਲੈ ਸਕਣ, ਉਹ ਆਪਣਾ ਕੰਮ ਸ਼ੁਰੂ ਕਰ ਸਕਣ, ਇੰਟਰਪ੍ਰਨੌਰ ਬਣ ਸਕਣ। ਸੋ ਇਹ ਇੱਕ ਬੜੀ ਵਧੀਆ ਸਟ੍ਰੈਟਜੀ ਹੈ। ਇਸ ਇਸ ਤੋਂ ਸਿਵਾਏ ਹਰ ਪਿੰਡ ਦੇ ਵਿੱਚ ਸਪੋਰਟਸ ਦੀ ਫੈਸਿਲਿਟੀ ਔਰ ਐਜੂਕੇਸ਼ਨ ਦੇ ਵਿੱਚ ਲੋਕਾਂ ਨੂੰ ਇੰਪਲਾਇਮੈਂਟ ਦੇਣਾ, ਰੁਜ਼ਗਾਰ ਦੇ ਰਹੇ ਆ ਲੋਕਾਂ ਨੂੰ। ਸੋ ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਜਿਹੜੇ ਸਾਡੇ ਨੈਸ਼ਨਲ ਕਨਵੀਨਰ, ਉਹਨਾਂ ਨੇ ਬਹੁਤ ਵਧੀਆ ਸਟ੍ਰੈਟਜੀ ਬਣਾਈ ਆ। ਇਹ ਹੁਣ ਸਾਰੀ ਟੀਮ ਹੈ ਜੀ, ਮਹਿੰਦਰ ਭਗਤ ਜੀ ਬੈਠੇ ਆ, ਮੀਤ ਹੇਅਰ ਜੀ ਆ, ਕੁਲਵੰਤ ਜੀ ਹੈ, ਆਪਣੇ ਉਗੋਕੇ ਜੀ ਆ ਔਰ ਜਸਪਿੰਦਰ ਜੀ, ਸਾਰੀ ਇਹ ਟੀਮ ਹੈ ਜਿਨ੍ਹਾਂ ਨੇ ਕੋਆਰਡੀਨੇਟ ਕਰਨਾ। ਇਸ ਤੋਂ ਸਿਵਾਏ ਇਹ ਯਾਤਰਾ ਹਰ ਮਹੱਲੇ 'ਚ ਜਾਣੀ ਹੈ, ਹਰ ਪਿੰਡ ਵਿੱਚ ਜਾਣੀ ਹੈ। ਉੱਥੇ ਜਿਹੜੇ ਤੁਹਾਡੇ ਪੰਜਾਬ ਦੇ ਪਹਿਰੇਦਾਰ, ਜਿਹੜੀ ਵਿਲੇਜ ਜਾਂ ਮੁਹੱਲਾ ਡਿਫੈਂਸ ਕਮੇਟੀ ਹੈ, ਉਹਨਾਂ ਦਾ ਉਹਨਾਂ ਦਾ ਬਹੁਤ ਅਹਿਮ ਰੋਲ ਹੈ ਕਿ ਉਹਨਾਂ ਨੂੰ ਜਿਹਨੂੰ ਇਲਾਜ ਦੀ ਲੋੜ ਹੈ ਉਹਨਾਂ ਨੂੰ ਹਸਪਤਾਲਾਂ 'ਚ ਲੈ ਕੇ ਆਉਣਾ ਔਰ ਜਿਹੜੇ ਨਸ਼ਾ ਵੇਚਣ ਵਾਲੇ ਉਹਦੇ ਬਾਰੇ ਜਾਣਕਾਰੀ ਦੇਣਾ, ਔਰ ਜੇ ਕੋਈ ਪਿੰਡ ਦੇ ਵਿੱਚ ਜੇ ਕੋਈ ਮਾੜਾ ਕੰਮ ਕਰਦਾ ਉਹਨੂੰ ਸਮਝਾਉਣਾ ਵੀ ਭਾਈ ਤੂੰ ਜਿਹੜਾ ਤੇਰਾ ਟਾਈਮ ਲੰਘ ਗਿਆ, ਹੁਣ ਤੂੰ ਆਪਣਾ ਇਹ ਕੰਮ ਛੱਡ ਦੇ, ਮਾੜੇ ਕੰਮ ਛੱਡ ਦੇ ਤੇ ਕੋਈ ਚੰਗਾ ਕੰਮ ਸਿੱਖ ਲੈ ਤੇ ਚੰਗਾ ਕੰਮ ਕਰ ਲੈ। ਤੇ ਇਹ ਜਿਹੜਾ ਹੈਗਾ ਸਿਸਟਮੈਟਿਕਲੀ ਲੜਾਈ ਲੜੀ ਜਾ ਰਹੀ ਹੈ, ਹਰ ਫਰੰਟ ਤੇ ਲੜੀ ਜਾ ਰਹੀ ਹੈ। ਚਾਹੇ ਉਹਨਾਂ ਨੂੰ ਜਿਹੜੇ ਬੱਚੇ ਟੀਕੇ ਲਾਉਂਦੇ ਆ ਉਹਨਾਂ ਦੀ ਜਾਨ ਬਚਾਉਣੀ ਹੈ ਆਪਾਂ, ਜਿਹੜੇ ਨਸ਼ਾ ਕਰਦੇ ਆ ਉਹਨਾਂ ਨੂੰ ਨਸ਼ੇ ਤੋਂ ਬਾਹਰ ਕੱਢ ਕੇ ਕੋਈ ਕੰਮ ਸਿਖਾ ਕੇ ਕੰਮ ਤੇ ਲਾਉਣਾ, ਔਰ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਪੰਜਾਬ ਤੋਂ ਬਾਹਰ ਭਜਾਉਣਾ ਜਾਂ ਜੇਲ੍ਹਾਂ ਵਿੱਚ ਬੰਦ ਕਰਨਾ। ਇਹ ਲੜਾਈ ਲਗਾਤਾਰ ਚੱਲ ਰਹੀ ਹੈ। ਇਹਦੇ ਵਿੱਚ ਜਿਸ ਤਰ੍ਹਾਂ ਇੱਕ ਤਾਂ ਹੋ ਗਿਆ ਪਾਰਟੀ ਦਾ ਸਟਰਕਚਰ, ਜਿਵੇਂ ਪੁਲਿਸ ਦਾ ਇੱਕ ਸਟਰਕਚਰ ਹੋ ਗਿਆ, ਸਿਹਤ ਮਹਿਕਮੇ ਦਾ ਹੋ ਗਿਆ ਜਿਨ੍ਹਾਂ ਨੇ ਕਰਨਾ, ਜਿਹੜਾ ਜ਼ਿਲ੍ਹਾ ਲੈਵਲ ਦੇ ਉੱਤੇ ਹੈ ਜਿਸ ਤਰ੍ਹਾਂ ਡਿਪਟੀ ਕਮਿਸ਼ਨਰ ਹੋ ਗਏ, ਡਿਪਟੀ ਕਮਿਸ਼ਨਰ ਤੇ ਐਸ ਐਸ ਪੀ ਹੋ ਗਏ, ਸਿਵਲ ਸਰਜਨ ਹੋ ਗਿਆ। ਇਹਦੇ ਨਾਲ ਇੱਕ ਸਾਡਾ ਜਿਹੜਾ ਪਾਰਟੀ ਦਾ ਵੀ ਸਟਰਕਚਰ ਹੈ, ਇੱਕ ਜ਼ੋਨ ਕੋਆਰਡੀਨੇਟਰ ਹੈ, ਜਿਹੜੇ ਕਿ ਸਾਡੇ ਕੋਲੇ ਪੰਜਾਬ ਦੇ ਵਿੱਚ ਪੰਜ ਲਾਏ ਅਸੀਂ, ਪੰਜ ਜ਼ੋਨ ਬਣਾ ਕੇ ਤੁਹਾਡੇ ਜਿਵੇਂ ਜਸਵਿੰਦਰ ਚਹਿਲ ਹੈ, ਇਸ ਤਰ੍ਹਾਂ ਹੀ ਹਰ ਜਿਹੜਾ ਹੈਗਾ ਆਪਣਾ ਜਿੰਨੇ ਵੀ ਅਸੈਂਬਲੀ ਸੈਗਮੈਂਟ ਹੈ ਹਰ ਇੱਕ ਦਾ ਆਪਣਾ ਇੱਕ ਇੰਚਾਰਜ ਲਾਇਆ ਜੀ, ਇੱਕ ਜ਼ਿਲ੍ਹੇ ਦਾ ਇੰਚਾਰਜ ਲਗਾਇਆ। ਉਹਨਾਂ ਨੇ ਸਾਰਿਆਂ ਨੇ ਅੱਗੇ ਜਾ ਕੇ ਉਹਨਾਂ ਨੇ ਜਿਹੜਾ ਹੈਗਾ ਉਹ ਹਰ ਇੱਕ ਪਿੰਡ ਦੇ ਵਿੱਚ ਇੱਕ ਕਮੇਟੀ ਬਣੀ ਹੈ ਜੀ। ਉਹਨਾਂ ਨੇ ਜਿਹੜਾ ਪਿੰਡ ਦੇ ਵਿੱਚ ਇੱਕ ਯਾਤਰਾ ਜਾਏਗੀ ਜਿਹਦੇ ਵਿੱਚ ਬੀ ਡੀ ਪੀ ਓ ਜਾਏਗਾ, ਜਿਹਦੇ ਵਿੱਚ ਐਸ ਐਚ ਓ ਜਾਏਗਾ, ਜਿਹਦੇ ਵਿੱਚ ਬਾਕੀ ਜਿਹੜੇ ਜਿੰਨੇ ਸਾਰੇ ਮਹਿਕਮੇ ਆ, ਸਾਡਾ ਸਿਹਤ ਮਹਿਕਮੇ ਦਾ ਸਾਡਾ ਚਾਹੇ ਆਸ਼ਾ ਵਰਕਰ ਨਾਲ ਹੋਏਗੀ, ਸਾਡੇ ਏ ਐਨ ਐਮ ਨਾਲ ਹੋਏਗੀ, ਹੈ ਸਿਹਤ ਮਹਿਕਮੇ ਦੇ ਬੰਦੇ ਨਾਲ ਜਾਣਗੇ, ਜਿੱਥੇ ਡਾਕਟਰ ਹੋਏਗਾ ਉਹ ਡਾਕਟਰ ਵੀ ਜਾਏਗਾ ਨਾਲ ਉਹਨਾਂ ਦੇ। ਇਸੇ ਤਰ੍ਹਾਂ ਜਿਹੜੇ ਬਾਕੀ ਸਾਰੇ ਡਿਪਾਰਟਮੈਂਟ ਆ, ਚਾਹੇ ਉਹ ਐਗਰੀਕਲਚਰ ਦੇ ਆ, ਸਪੋਰਟਸ ਦੇ ਆ, ਵੈਟਰਨਰੀ ਦੇ ਆ, ਲੋਕਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਸਾਰਾ ਉਹਨਾਂ ਨਾਲ ਗੱਲਬਾਤ ਵੀ ਕਰਨਗੇ ਔਰ ਜਿਹੜੇ ਪਿੰਡ ਦੇ ਬੰਦੇ ਆ ਉਹਨਾਂ ਦੀਆਂ ਕਮੇਟੀਆਂ ਬਣਾ ਕੇ ਜਿਹੜੀ ਵਿਲੇਜ ਡਿਫੈਂਸ ਕਮੇਟੀ ਬਣੀ ਆ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਨਗੇ। ਉਹ ਦੱਸਣਗੇ ਕਿ ਸਾਡੇ ਪਿੰਡ 'ਚ ਕੋਈ ਨਸ਼ਾ ਕਰਦਾ ਨਹੀਂ ਕਰਦਾ, ਜਿਹੜਾ ਕਰਦਾ ਕਿੰਨੇ ਬੰਦੇ ਕਰਦੇ ਆ, ਤੇ ਉਹਨਾਂ ਦਾ ਇਲਾਜ ਕਰਾਉਣਾ, ਤੇ ਜਿਹੜਾ ਨਸ਼ਾ ਜਿਹੜਾ ਆਉਂਦਾ ਵੇਚਣ ਵਾਲਾ ਕਿੱਥੋਂ ਆਉਂਦਾ, ਕਿਵੇਂ ਆਉਂਦਾ, ਉਹਦੇ ਬਾਰੇ ਜਾਣਕਾਰੀ ਲੈ ਕੇ ਆਉਣਗੇ। ਸੋ ਇਹ ਸਾਰੇ ਪੰਜਾਬ ਦੇ ਵਿੱਚ ਦੋਨੋਂ ਐਸਪੈਕਟ ਜਿਹੜੇ ਹੈਗੇ ਆ ਇਹ ਪਿੰਡ ਦੇ ਲੈਵਲ ਤੱਕ, ਨੀਚੇ ਤੱਕ, ਹਰ ਗਲੀ ਹਰ ਮੁਹੱਲੇ ਤੱਕ ਪਹੁੰਚ ਕਰਨਗੇ। ਉਹਨਾਂ ਨੂੰ ਉਹਨਾਂ ਨੂੰ ਦੇਖੋ ਦੋ ਚੀਜ਼ਾਂ ਹੁੰਦੀਆਂ, ਅਸੀਂ ਜਿਹੜੇ ਜਿਹੜਾ ਵਲੰਟੀਅਰ ਹੈ ਉਹਨਾਂ ਨੂੰ ਜਾ ਕੇ ਉਹਨਾਂ ਨਾਲ ਲੜਨਾ ਨਹੀਂ ਹੈ, ਉਹਨਾਂ ਨੇ ਉਹਨਾਂ ਨੇ ਜਿਹੜੇ ਨਸ਼ਾ ਕਰਦੇ ਆ ਉਹਨਾਂ ਨੂੰ ਕਹਿਣਾ, ਭਰਾਵੋ ਚੱਲ ਮੈਂ ਤੇਰਾ ਇਲਾਜ ਕਰਾ ਕੇ ਲਿਆਉਣਾ। ਉਹਦੇ 'ਚ ਮੈਨੂੰ ਲੱਗਦਾ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਏਗਾ, ਕੋਈ ਦਿੱਕਤ ਨਹੀਂ ਹੋਏਗੀ, ਉਹ ਇਹ ਕੰਮ ਕਰਨਗੇ ਜੀ। ਜਿਹੜੀ ਬਾਕੀ ਦੀ ਹੈਗੀ ਆ, ਉਹ ਜਿਹੜੇ ਸਾਡੇ ਬੰਦੇ ਹੈਗੇ ਆ, ਉਹ ਗੁਪਤ ਸੂਚਨਾ ਦੇਣਗੇ ਪੁਲਿਸ ਨੂੰ। ਉਹਦਾ ਇੱਕ ਨੰਬਰ ਵੀ ਹੈਗਾ nine double seven nine one zero zero two zero zero, ਚਾਹੇ ਉਹ ਟੈਲੀਫੋਨ ਕਰ ਦੇਣ। ਇਸੇ ਤਰ੍ਹਾਂ ਇੱਕ ਨਵੀਂ ਚੀਜ਼ ਜਿਹੜੀ ਅਸੀਂ ਕੀਤੀ ਆ ਪੰਜਾਬ ਦੇ ਵਿੱਚ, ਅਸੀਂ ਸਪੋਰਟ ਗਰੁੱਪ ਬਣਾਏ ਆ ਜੀ। ਉਹਨੂੰ ਕਹਿੰਦੇ ਆ ਅਲਕੋਹਲਿਕ ਅਨੋਨਿਮਸ ਤੇ ਨਾਰਕੋਟਿਕ ਅਨੋਨਿਮਸ। ਉਹ ਅਨੋਨਿਮਸ ਗਰੁੱਪ ਰਹਿੰਦੇ ਆ, ਉਹ ਮਿਲਦੇ ਆ ਜਿਹੜੇ ਬੰਦੇ ਪਹਿਲਾਂ ਨਸ਼ਾ ਕਰਦੇ ਸੀ ਜਾਂ ਜਿਹੜੇ ਕੋਈ ਵਲੰਟੀਅਰ ਕਰਦੇ ਆ, ਉਹਨਾਂ ਦੇ ਸਪੋਰਟ ਗਰੁੱਪ ਬਣ ਗਏ ਆ। ਤੁਸੀਂ ਉਹਨਾਂ ਨੂੰ ਦੱਸ ਦਿਓ, ਉਹ ਉਹ ਉਹਨਾਂ ਦਾ ਇਲਾਜ ਕਰਾਉਣਗੇ। ਜਿਹੜਾ ਪੁਲਿਸ ਵਾਲਾ ਹੈਗਾ, ਐਨਫੋਰਸਮੈਂਟ ਵਾਲਾ ਹੈਗਾ, ਤੁਸੀਂ ਟੈਲੀਫੋਨ ਕਰ ਦਿਓ, ਆਪਣੇ ਚੁਣੇ ਹੋਏ ਪ੍ਰਤੀਨਿਧੀ ਨੂੰ ਦੱਸ ਦਿਓ। ਬਹੁਤ ਜਗ੍ਹਾ 'ਤੇ ਜਿਹੜੇ ਸਰਪੰਚ ਆ, ਪੰਚਾਇਤਾਂ ਨੇ ਰੈਜ਼ੋਲੂਸ਼ਨ ਪਾਉਣੇ ਸ਼ੁਰੂ ਕਰਤੇ ਜੀ। ਜੇ ਪੰਚਾਇਤ ਨੇ ਰੈਜ਼ੋਲੂਸ਼ਨ ਪਾਸ ਕਰਤਾ, ਪੰਚਾਇਤਾਂ ਖੁੱਲ੍ਹ ਕੇ ਸਾਹਮਣੇ ਆ ਰਹੀਆਂ ਜੀ, ਅਤੇ ਉਹ ਇਹ ਕੰਮ ਵਲੰਟੀਅਰ ਨੂੰ ਕਰਨ ਦੀ ਲੋੜ ਨਹੀਂ ਹੈ ਬਹੁਤ ਜ਼ਿਆਦਾ। ਜਿਵੇਂ ਸਾਡੇ ਕੋਲੇ ਪਹਿਲਾਂ ਤਕਰੀਬਨ ਢਾਈ ਤੋਂ ਤਿੰਨ ਸੌ ਹੁੰਦੇ ਸੀ, ਅੱਜ ਜਿਹੜੀ ਮੇਰੇ ਕੋਲ ਅਫੀਸ਼ੀਅਲ ਫਿਗਰ ਆਈ ਹੈ ਉਹ ਹਜ਼ਾਰ ਤੋਂ ਕਿਤੇ ਉੱਪਰ ਹੈ। ਬਟ ਕਿਉਂਕਿ ਜਿਹੜੇ ਪ੍ਰਾਈਵੇਟ ਵਾਲੇ ਆ, ਇਹ ਜਿਵੇਂ ਸਾਡਾ ਮੁਹੱਲਾ ਕਲੀਨਿਕ ਦਾ ਡਾਟਾ ਉਹ ਰੀਅਲ ਟਾਈਮ ਹੈ, ਡਿਜੀਟਲ ਮਾਡਲ ਹੈ, ਡੇਲੀ ਮੇਰੇ ਕੋਲ ਆਉਂਦਾ, ਮੈਨੂੰ ਪਤਾ ਵੀ ਤਿਹੱਤਰ ਹਜ਼ਾਰ ਪੇਸ਼ੈਂਟ ਦੇਖੇ ਗਏ, ਅੱਜ ਚੁਹੱਤਰ ਹਜ਼ਾਰ ਦੇਖੇ ਗਏ। ਇਹਦੇ 'ਚ ਰੀਅਲ ਟਾਈਮ ਡਾਟਾ ਨਹੀਂ, ਉਹ ਅਸੀਂ ਕਰ ਰਹੇ ਹਾਂ ਇਹਨੂੰ ਵੀ ਡਿਜੀ ਹਾਂ, ਮੈਨੂੰ ਲੱਗਦਾ ਵੀ ਇਹ ਘੱਟੋ ਘੱਟ ਵੀ ਸਾਡੇ ਕੋਲ ਅਸੀਂ ਪੰਜ ਹਜ਼ਾਰ ਬੈੱਡ ਐਡ ਕੀਤੇ ਆ ਅਤੇ ਉਹਨਾਂ 'ਚੋਂ ਆਲਰੇਡੀ ਦੋ ਢਾਈ ਹਜ਼ਾਰ ਭਰ ਗਏ। ਤੁਹਾਡਾ ਸੈਂਟਰ ਬੰਦ ਪਿਆ ਸੀ, ਹੁਣ ਉੱਥੇ ਦਸ ਪੰਦਰਾਂ ਬੰਦੇ ਦਾਖਲ ਆ, ਤੁਸੀਂ ਦੇਖਿਓ ਪੰਦਰਾਂ ਦਿਨ ਬਾਅਦ ਇਹ ਭਰ ਜਾਏਗਾ। ਜਦੋਂ ਉੱਥੇ ਸਕਿੱਲ ਡਿਵੈਲਪਮੈਂਟ ਸ਼ੁਰੂ ਹੋ ਗਿਆ ਤਾਂ ਲੋਕਾਂ ਦੀ ਵੇਟਿੰਗ ਲਿਸਟ ਸ਼ੁਰੂ ਹੋ ਜਾਏਗੀ। ਇਸ ਦੇ ਵਿੱਚ ਮੈਡੀਕਲ ਕਾਲਜ 'ਚ ਬਾਰਾਂ ਸੌ ਬੈੱਡ ਅਰੇਂਜ ਕੀਤੇ ਆ। ਜਿਹੜਾ ਬੰਦਾ ਕੋਈ ਉਹਦਾ ਕਿਸੇ ਦਾ ਕੋਈ ਹੈਗਾ ਨਾ ਕ੍ਰਿਮੀਨਲ ਰਿਕਾਰਡ ਹੋਏਗਾ, ਉਹਨੂੰ ਪਹਿਲਾਂ ਅਸੀਂ ਆਪਣੇ ਸੈਂਟਰ 'ਚ ਰੱਖਾਂਗੇ। ਜਦੋਂ ਉਹ ਠੀਕ ਹੋ ਗਿਆ, ਕੰਟਰੋਲ 'ਚ ਆ ਗਿਆ, ਫਿਰ ਉਹਨੂੰ ਦੂਜੇ ਸੈਂਟਰ 'ਚ, ਪ੍ਰਾਈਵੇਟ ਸੈਂਟਰ 'ਚ, ਜਿੱਥੇ ਸਿਕਿਉਰਿਟੀ ਵਗੈਰਾ ਘੱਟ ਹੁੰਦੀ ਆ। ਸਾਡਾ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਇੱਕ ਪੂਰਾ ਸਿਕਿਉਰ ਜਿਹੜਾ ਹੈਗਾ, ਜਿੱਥੇ ਪੂਰੀ ਸਿਕਿਉਰਿਟੀ ਆ, ਉਹ ਸੈਂਟਰ ਕ੍ਰੀਏਟ ਕਰ ਰਹੇ ਹਾਂ।
ਸਰ, ਪੰਜਾਬ ਪੰਜਾਬ ਦੇ ਪਾਣੀ ਪੰਜਾਬ ਦੇ ਪਾਣੀ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਸਰ?
ਦੇਖੋ, ਪਾਣੀ ਦੇ ਮੁੱਦੇ ਤੇ ਦੋ ਗੱਲਾਂ ਬੜੀਆਂ ਕਲੀਅਰ ਹੈ ਜੀ। ਪੰਜਾਬ ਜਿਹੜਾ ਹੈਗਾ ਉਹ ਦਿਆਨਤਦਾਰੀ 'ਚ ਬਲੀਵ ਕਰਦਾ। ਗੁਰੂਆਂ ਪੀਰਾਂ ਦੀ ਜੋ ਉਹਨਾਂ ਦੀ ਸਿੱਖਿਆ ਹੈਗੀ ਆ, ਵੰਡ ਕੇ ਛਕੋ, ਚਾਹੇ ਭਾਈ ਕਨ੍ਹਈਆ ਦੇ ਅਸੀਂ ਵਾਰਸ ਹੈ, ਅਸੀਂ ਉਹਨਾਂ ਦੇ ਹਿੱਸੇ ਦਾ ਪਾਣੀ ਦੇ ਦਿੱਤਾ ਉਹਨਾਂ ਨੂੰ। ਹੁਣ ਜਿਹੜਾ ਸਾਡੇ ਹਿੱਸੇ ਦਾ ਬਚਿਆ ਹੋਇਆ ਪਾਣੀ ਉਹਦੇ ਚੋਂ ਧੱਕੇ ਨਾਲ ਲੈ ਰਿਹਾ, ਉਹ ਅਸੀਂ ਨਹੀਂ ਦੇਗਾ ਪੰਜਾਬ। ਉਸ ਪਾਣੀ ਦੇ ਵਿੱਚੋਂ, ਪੰਜਾਬ ਦੇ ਲੋਕਾਂ ਦੇ ਹਿੱਸੇ ਦੇ ਵਿੱਚੋਂ ਵੀ ਅਸੀਂ ਉਹਨਾਂ ਨੂੰ ਪੀਣ ਲਈ ਪਾਣੀ ਦੇ ਦਿੱਤਾ। ਉਹਨਾਂ ਨੇ ਕਿਹਾ ਸਾਡਾ ਪਾਣੀ ਖਤਮ ਹੋ ਗਿਆ ਜੀ, ਪੀਣ ਲਈ ਵੀ ਨਹੀਂ ਹੈ। ਅਸੀਂ ਕਿਹਾ ਪੀਣ ਲਈ ਦਿੱਤਾ ਤੁਹਾਨੂੰ। ਲੇਕਿਨ ਇਹਨਾਂ ਨੇ ਉਸ ਤੋਂ ਬਾਅਦ ਸਾਡੇ ਬੰਦੇ ਬਦਲ ਕੇ ਧੱਕੇ ਨਾਲ ਆਪਣੇ ਜਿਹੜੇ ਆਪ ਇਹਨਾਂ ਦੇ ਸਾਰੇ ਬੰਦੇ ਇਹਨਾਂ ਦੇ ਸੀ ਜੀ। ਹਰਿਆਣੇ ਦਾ ਮੁੱਖ ਮੰਤਰੀ, ਰਾਜਸਥਾਨ ਦਾ ਜਿਹੜਾ ਸਾਬਕਾ ਮੁੱਖ ਮੰਤਰੀ ਸੀ, ਜਿਹੜਾ ਅੱਜ ਕੱਲ੍ਹ ਕੇਂਦਰੀ ਬਿਜਲੀ ਮੰਤਰੀ ਆ, ਉਹਨਾਂ ਦੀ ਕਮੇਟੀ ਕਹਿੰਦੇ ਸਾਡੀ ਮੈਜੋਰਟੀ ਆ। ਤੁਸੀਂ ਤਾਂ ਕੱਲ੍ਹ ਨੂੰ ਕਹੋਗੇ ਪੰਜਾਬ ਦਾ ਸੱਠ ਪਰਸੈਂਟ ਤੋਂ ਘਟਾ ਕੇ ਅਸੀਂ ਪੰਜਾਹ ਪਰਸੈਂਟ ਕਰਤਾ, ਹੁਣ ਅਸੀਂ ਚਾਲੀ ਪਰਸੈਂਟ ਕਰਤਾ, ਪੰਜਾਬ ਨੂੰ ਪੰਜ ਪਰਸੈਂਟ ਮਿਲੇਗਾ। ਇਹ ਕੀ ਗੱਲ ਹੋਈ ਜੀ? ਧੱਕਾ ਨਹੀਂ ਪੰਜਾਬੀ ਬਰਦਾਸ਼ਤ ਕਰਦੇ, ਧੱਕਾ ਨਹੀਂ ਬਰਦਾਸ਼ਤ ਕਰਾਂਗੇ। ਅਸੀਂ ਫਿਰ ਵੀ ਕਹਿੰਦੇ ਹਾਂ, ਤੁਸੀਂ ਦੇਖੋ ਜਦੋਂ ਹੜ੍ਹ ਆਏ ਆ, ਆਏ ਆ ਨਾ ਹੜ੍ਹ, ਪੰਜਾਬ ਦੇ ਵਿੱਚ ਬਰਬਾਦੀ ਹੋਈ ਆ। ਇਹਨਾਂ ਨੂੰ ਤੁਹਾਨੂੰ ਯਾਦ ਆ ਪੁਲਿਸ ਲਾਤੀ ਸੀ ਇਹਨਾਂ ਨੇ ਖਨੌਰੀ ਬਾਰਡਰ ਦੇ ਉੱਤੇ, ਵੀ ਇੱਧਰ ਬੰਨ੍ਹ ਲਾਤੇ ਸੀ ਆਪਣੇ ਉੱਧਰ। ਉਸ ਵੇਲੇ ਕਹਿੰਦੇ ਅਸੀਂ ਪਾਣੀ ਲੈਣਾ ਨਹੀਂ। ਇਹਨਾਂ ਨੂੰ ਹੜ੍ਹ ਵੀ ਬਰਾਬਰ ਲੈਣੇ ਪੈਣਗੇ ਜੀ ਇਹਨਾਂ ਨੂੰ। ਬਰਬਾਦ ਇਕੱਲਾ ਪੰਜਾਬ ਹੋਵੇ ਜੀ, ਪੰਜਾਬ ਨੂੰ ਬਰਬਾਦ ਕਰ ਰਹੇ ਆ ਜੀ। ਨਸ਼ੇ ਕਿੱਥੋਂ ਆ ਰਹੇ ਆ ਜੀ? ਗੁਜਰਾਤ ਦੀ ਪੋਰਟ ਤੋਂ ਆ ਰਹੇ ਆ, ਮਹਾਰਾਸ਼ਟਰ ਦੀ ਪੋਰਟ ਤੋਂ ਆ ਰਹੇ ਆ, ਜਿੰਨਾ ਪਾਕਿਸਤਾਨ ਤੋਂ ਆਉਂਦਾ। ਜੇ ਪਾਕਿਸਤਾਨ ਸਾਡਾ ਦੁਸ਼ਮਣ ਆ, ਜੇ ਨਸ਼ੇ ਭੇਜਦਾ, ਤੇ ਗੁਜਰਾਤ ਤੋਂ ਆਉਂਦੇ ਆ ਤੇ ਮਿੱਤਰ ਹੈ ਜੀ ਫਿਰ, ਜੇ ਮਹਾਰਾਸ਼ਟਰ ਤੋਂ ਆਉਂਦੇ ਆ ਕਿਉਂ ਨਹੀਂ ਰੋਕਦੇ ਜੀ ਇਹ? ਨਾਰਕੋਟਿਕਸ ਕੰਟਰੋਲ ਬਿਊਰੋ ਕੀ ਕਰਦੀ ਹੈ? ਸੋ ਇਹ ਪਾਣੀ ਦੀ ਚਾਹੇ ਰਾਜਨੀਤੀ ਹੈ, ਚਾਹੇ ਨਸ਼ਿਆਂ ਦੀ ਰਾਜਨੀਤੀ ਹੈ, ਇਹ ਪੰਜਾਬ ਨੂੰ, ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੀ ਰਾਜਨੀਤੀ ਆ। ਇਹਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਅੱਜ ਆਲ ਪਾਰਟੀ ਮੀਟਿੰਗ ਕਰ ਰਹੇ ਹਾਂ, ਦੱਸਣ ਆਉਣ ਦੇਣ, ਜਵਾਬ ਦੇਣ, ਕਿਹੜੇ ਮੂੰਹ ਨਾਲ ਜਾਂਦੇ ਆ ਜੀ ਇਹ, ਕਿਹੜੇ ਮੂੰਹ ਨਾਲ ਗੱਲਾਂ ਕਰਦੇ ਆ ਜੀ ਇਹ। ਉਸ ਤੋਂ ਬਾਅਦ ਸੈਸ਼ਨ ਦੇ ਵਿੱਚ ਸਾਰਾ ਹੋਏਗਾ ਜੀ, ਉੱਥੇ ਵੀ ਸਾਰਾ ਇਹਨੂੰ ਹਿਸਾਬ ਕਿਤਾਬ ਪੁੱਛਾਂਗੇ ਇਹਨਾਂ ਨੂੰ। Punjab ਨੂੰ ਨਸ਼ਿਆਂ 'ਤੇ ਇਹਨਾਂ ਨੇ ਲਾਇਆ ਜੀ, Punjab ਦੇ ਪਾਣੀ ਇਹਨਾਂ ਨੇ ਦੇ ਦਿੱਤੇ ਜੀ, Punjab ਬਾਰੇ ਸੋਚਿਆ ਨਹੀਂ ਇਹਨਾਂ ਨੇ ਗੱਲ। ਬੜੇ ਕਹਿੰਦੇ ਜੀ ਪਾਣੀ ਦੇ ਰਖਵਾਲੇ ਜੀ, ਕਾਹਦੇ ਰਖਵਾਲੇ ਜੀ? ਪਹਿਲਾਂ ਕਦੇ ਵੀ ਇਹ ਨਹੀਂ ਸੀਗਾ ਕਿ ਆਹ ਇੰਨਾ ਪਾਣੀ ਹਰਿਆਣੇ ਦਾ ਹੈਗਾ। ਇਹਨਾਂ ਨੇ ਤਾਂ ਇਹਨਾਂ ਨੇ ਤਾਂ ਪਾਣੀ ਦੇ ਰਖਵਾਲਿਆਂ ਨੇ ਤਾਂ ਉਹਨਾਂ ਨੂੰ ਅਧਿਕਾਰ ਦੇ ਦਿੱਤਾ ਵੀ ਆਹ ਇਹਨਾਂ ਦਾ ਪੱਕਾ ਅਧਿਕਾਰ ਹੋ ਗਿਆ ਜੀ ਇਹਨਾਂ ਦਾ। ਜਿਹੜਾ ਰਿਪੈਰੀਅਨ ਸਟੇਟ ਦਾ Punjab ਹੈ ਨਾ ਜੀ, ਪਾਣੀ ਤਾਂ ਸਾਡਾ ਹੈ ਨਾ ਜੀ, ਅਸੀਂ ਇਹਨਾਂ ਨੂੰ ਦੇ ਰਹੇ ਹਾਂ। ਸਾਡੇ ਕਿਸਾਨ ਨੂੰ ਜਿਪਸਮ ਦੀ ਲੋੜ ਹੁੰਦੀ ਹੈ, ਜਿਪਸਮ ਪਤਾ ਤੁਹਾਨੂੰ ਕਲਰ ਵਾਲੀ ਜ਼ਮੀਨ 'ਚ ਪੈਂਦਾ ਜੀ ਉਹ। ਸਾਨੂੰ ਘਰਾਂ ਵਾਸਤੇ ਪੱਥਰ ਚਾਹੀਦਾ ਜੀ, ਇਹਨਾਂ ਕੋਲ ਪੱਥਰ ਹੈ, ਸਾਡੇ ਕੋਲ ਪਾਣੀ ਹੈ। ਇਹਨਾਂ ਦਾ ਪੱਥਰ ਮੁੱਲ ਮਿਲਦਾ ਸਾਨੂੰ ਜੀ, ਇਹਨਾਂ ਦਾ ਜਿਪਸਮ ਸਾਨੂੰ ਮੁੱਲ ਮਿਲਦਾ, ਪਾਣੀ ਇਹਨਾਂ ਨੂੰ ਫ੍ਰੀ ਜਾਂਦਾ ਜੀ। ਸਾਨੂੰ ਉਹਦੇ ਪਾਣੀ ਬਦਲੇ ਕੁਛ ਦੇ ਦਿਓ ਤੁਸੀਂ, ਇਨਕਾਈਂਡ ਦੇ ਦਿਓ। ਜੋ ਰਾਜਸਥਾਨ ਸਾਡੇ ਕੋਲ ਪਚਵੰਜਾ ਪਰਸੈਂਟ ਪਾਣੀ ਲੈ ਰਿਹਾ, Punjab ਦੇ ਲੋਕਾਂ ਨੂੰ ਜਿਪਸਮ ਦੇ ਦਿਓ ਭਾਈ ਤੁਸੀਂ, ਤੁਸੀਂ ਸਾਨੂੰ ਪੱਥਰ ਦੇ ਦਿਓ ਸਾਨੂੰ ਘਰ ਬਣਾਉਣ ਲਈ।
ਸਰ, ਜਿਵੇਂ ਅਹ, ਜਿਵੇਂ ਜਿਵੇਂ ਆਪਾਂ ਨੂੰ,
ਜਿਹੜੇ ਜਿਹੜੇ ਉਹਨਾਂ ਨੂੰ ਲਾ ਮੇਕਰ ਕਹਿੰਦੇ ਆ, ਉੱਥੇ ਆਹੀ ਕਰਨਾ ਹੁੰਦਾ ਹੈ।
ਹਾਂ, ਨਹੀਂ, ਇਹ ਜਿਹੜਾ ਸੈਸ਼ਨ ਸਪੈਸ਼ਲ ਬਣਾਇਆ ਹੈਗਾ।
ਜੋ ਜੋ ਵਿਧਾਨ ਸਭਾ ਨੇ ਜੋ ਵਿਧਾਨ ਸਭਾ ਦੇ ਵਿੱਚ ਡਿਸਕਸ਼ਨ ਹੋਏਗੀ ਉਹ ਮੈਂ ਇੱਥੇ ਨਹੀਂ ਕਰ ਸਕਦਾ ਜੀ। ਵਿਧਾਨ ਸਭਾ ਡਿਸਕਸ਼ਨ ਹੋਏਗੀ, ਉਹਦੇ ਵਿੱਚ ਜਿਹੜੇ ਰੈਜ਼ੋਲੂਸ਼ਨ ਪਾਸ ਹੋਣਗੇ ਉਹ ਸਾਰੇ ਕਾਨੂੰਨ ਹੀ ਹੁੰਦੇ ਆ, ਉਹ ਸਾਰੇ ਸਰਕਾਰ ਸੈਂਟਰ ਦੇ ਜਿਹੜਾ ਹੈਗਾ ਸਾਰੇ ਸਾਰੀਆਂ ਪਾਰਟੀਆਂ ਦੇ ਰਿਪਰੈਜ਼ੈਂਟੇਟਿਵ ਹੋਣਗੇ ਜਿਹੜੇ ਚੁਣ ਕੇ ਆਏ ਆ ਉੱਥੇ ਜੀ, ਉਹ ਜੋ ਪਾਸ ਕਰਕੇ ਭੇਜਣਗੇ ਮੰਨਣਾ ਪਊਗਾ ਇਹਨਾਂ ਨੂੰ। ਕਿੱਦਾਂ ਨਹੀਂ ਮੰਨਦੇ ਜੀ ਇਹ? ਧੱਕਾ ਥੋੜ੍ਹੀ ਕਰ, ਧੱਕਾ ਨਹੀਂ ਬਰਦਾਸ਼ਤ ਕਰਾਂਗੇ ਅਸੀਂ। ਠੀਕ ਹੈ ਜੀ, ਬਹੁਤ ਬਹੁਤ।
ਡੋਰੀ ਜੀ। ਇਹਨਾਂ ਤੋਂ ਬਾਅਦ ਨੇ ਮੈਂਬਰ ਸੰਸਦ ਸ਼੍ਰੀ ਗੁਰਮੀਤ ਸਿੰਘ ਮੀਤ ਹੇਅਰ ਜੀ, ਮਾਨਯੋਗ ਮੁੱਖ ਮਹਿਮਾਨ ਜੀ ਵੱਲੋਂ ਇਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਹੁਣ ਅਸੀਂ ਸਨਮਾਨ ਕਰਾਂਗੇ।
ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗਾ। ਮੈਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਾਰ ਵਿੱਚ ਵੜਨ ਨਹੀਂ ਦੇਵਾਂਗਾ। ਮੇਰੇ ਪਿੰਡ ਵਾਰ ਵਿੱਚ ਜੋ ਵੀ ਨਸ਼ਾ ਕਰਦੇ ਹਨ, ਮੈਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗਾ। ਜਿਨ੍ਹਾਂ ਨੂੰ ਲੋੜ ਹੋਵੇਗੀ, ਮੈਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗਾ। ਮੈਂ ਕਿਸੇ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਦੇਵਾਂਗਾ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian T V news Punjab.